ਕਹਿੰਦੇ ਨੇ ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਇਹ ਗੱਲ ਜਿਹੜੀ ਹੈ ਬਹੁਤ ਹੀ ਸਦੀਆਂ ਤੋਂ ਚੱਲੀ ਆ ਰਹੀ ਹੈ। ਅੱਜ ਤੁਹਾਨੂੰ ਇੱਕ ਉਸ ਫਕੀਰ ਨਾਲ ਮ- ਮਿਲਾਉਂਦੇ ਹਾਂ ਜਿਹੜੇ ਫਕੀਰ ਨੂੰ ਸਿੱਖ ਧਰਮ ਦੇ ਪ੍ਰਚਾਰਕ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਹਰ ਇੱਕ ਦੀਵਾਨ ਦੇ ਵਿੱਚ ਉਹਨਾਂ ਨੂੰ ਬੁਲਾਉਣਾ ਆਪਣੀ ਖੁਸ਼ ਨਸੀਬੀ ਸਮਝਦੇ ਨੇ ਸਿੱਖ ਧਰਮ ਦੇ ਜਿਹੜੇ ਲੋਕ ਨੇ। ਜਿਹੜੀ ਵਿਆਖਿਆ ਜ਼ਫਰਨਾਮਾ ਸਾਹਿਬ ਦੀ ਉਹਨਾਂ ਨੇ ਕੀਤੀ ਹੈ, ਉਹ ਪੂਰੀ ਦੁਨੀਆ ਦੇ ਵਿੱਚ ਉਸ ਜ਼ਫਰਨਾਮਾ ਸਾਹਿਬ ਦੀ ਵਿਆਖਿਆ ਦੀ ਗੱਲ ਹੁੰਦੀ ਹੈ। ਉਹ ਫੀਲ ਵੀ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਉਹਨਾਂ ਤੇ ਕਿਰਪਾ ਹੈ। ਉਹਨਾਂ ਦਾ ਨਾਮ ਹੈ GULAM HAIDER QADRI SAHIB। ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਅੱਜ ਸਾਡੇ ਨਾਲ ਉਹ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਮੈਂ ਆਖਿਆ ਕਿ ਫਕੀਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜਿਸ ਜਗ੍ਹਾ ਤੇ ਆਪਾਂ ਬੈਠੇ ਆ ਉਸ ਦਾ ਨਾਮ ਵੀ ਫਕੀਰਾਂ ਦੀ ਕੁੱਲੀ ਹੈ।
ਹੂੰ ਜੀ ਜੀ।
ਤੇ ਇਹ ਫਕੀਰਾਂ ਦੀ ਕੁੱਲੀ ਕਿਉਂ ਤੁਸੀਂ ਇਸ ਦਾ ਨਾਮ ਰੱਖਿਆ ਇਸ ਜਗ੍ਹਾ ਦਾ?
ਬਈ ਇਹ ਸੱਚ ਹੈ,
ਜੀ।
ਕਿਉਂਕਿ ਮੈਂ ਇੱਕ ਫਕੀਰ ਹਾਂ।
ਜੀ।
ਮੈਂ ਇਹਦੇ ਅੰਦਰ ਰਹਿਣਾ, ਇਹਦੇ ਅੰਦਰ ਅੱਲਾ ਅੱਲਾ ਕਰਦਾ, ਇਹਦੇ ਅੰਦਰ ਮਤਲਬ ਇਹ ਕਿ ਜੋ ਵੀ ਕੋਈ ਕਿਸੇ ਤਰ੍ਹਾਂ ਦੇ ਲੋਕ ਆਉਂਦੇ ਆ, ਜਿਹਨੂੰ ਕਿਹਾ ਗਿਆ ਬਾਣੀ ਦੇ ਅੰਦਰ ਵੀ ਕਿ ਮਾਰਫਤ, ਮਾਰਫਤ ਕਹਿੰਦੇ ਨੇ ਅੱਲਾ ਦੀ ਦੋਸਤੀ, ਤੇ ਉਹ ਸਾਰੇ ਉਪਰਾਲੇ ਇੱਥੇ ਹੀ ਹੁੰਦੇ ਨੇ।
ਜੀ। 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 ਜੀ।
ਤਾਂ ਕਰਕੇ ਇਹਦਾ ਬਿਲਕੁਲ ਅਸਲੀ ਤੇ ਓਰੀਜਨਲ ਨਾਮ ਹੈ ਫਕੀਰਾਂ ਦੀ ਕੁੱਲੀ।
ਜੀ। ਮੈਂ ਨਾ ਆਫ the camera, ਜਦੋਂ ਆਪਾਂ ਕੈਮਰਾ ਨਹੀਂ ਔਨ ਕੀਤਾ ਸੀ, ਤੁਹਾਨੂੰ ਇੱਕ ਗੱਲ ਬੋਲੀ ਕਿ ਬਾਬਾ ਜੀ ਜੇ ਕੋਈ ਬਿਮਾਰੀ ਹੈ ਤਾਂ ਉਹਦਾ ਬਿਮਾਰੀ ਦਾ ਤੁਹਾਨੂੰ ਇੱਕ ਨੁਸਖਾ ਦੱਸਦਾ ਵੀ ਆਪਾਂ ਉਹ ਸਾਹ ਦਾ ਜਿਹੜੇ ਹੈਗੇ ਆ, ਜਿਵੇਂ ਬਰੀਥਿੰਗ ਪੈਟਰਨ ਹੈ ਜਾਂ ਆਪਾਂ ਕੀ ਕਹਿੰਦੇ ਯੋਗਾ।
ਜੀ ਜੀ
ਤੁਸੀਂ ਕਹਿੰਦੇ ਮੈਨੂੰ ਤਾਂ ਬਹੁਤ ਵੱਡੀ ਬਿਮਾਰੀ ਲੱਗਦੀ ਲੱਗ ਚੁੱਕੀ ਹੈ, ਜਿਹਦਾ ਜਿਹੜੀ ਬਿਮਾਰੀ ਵੱਧਦੀ ਜਾ ਰਹੀ ਹੈ ਉਹਦਾ ਇਲਾਜ ਕੋਈ ਨਹੀਂ। ਉਹ ਕਿਹੜੀ ਬਿਮਾਰੀ ਐਸੀ ਲੱਗ ਗਈ ਹੈ?
ਉਹ ਬਿਮਾਰੀ ਹੈ ਜੀ ਇਸ਼ਕ ਦੀ।
ਵਾਹ।
ਅੱਲਾ ਦਾ ਜਿਹੜਾ ਇਸ਼ਕ ਹੈ
ਹਾਂ
ਉਹ ਇਸ ਤਰ੍ਹਾਂ ਦੀ ਚੀਜ਼ ਹੈ ਕਿ ਇਹਦਾ ਕੋਈ ਵੀ ਹੱਲ ਉਪਾਅ ਹੈ ਨਹੀਂ।
ਜੀ ਜੀ।
ਜਿੰਨਾ ਜਿੰਨਾ ਇਹਦਾ ਤੁਸੀਂ ਦਵਾ ਕਰੋਗੇ ਉਨਾ ਹੀ ਇਹ ਮਰਜ਼ ਬਣਨਾ ਹੈ।
ਅੱਛਾ ਜੀ।
ਤੇ ਉਹ ਇਹ ਗੱਲ ਮੈਂ ਕਹੀ ਕਿ ਅੱਲਾ ਦਾ ਹਾਂ ਹਾਂ ਹਾਂ, ਇਹ ਬਿਮਾਰੀ ਇੱਦਾਂ ਦੀ ਹੈ, ਇਸ਼ਕ ਹੱਦ ਤੋਂ ਪਰਾਂ ਇਸ਼ਕ ਹੈ, ਹੱਦ ਅੰਦਰ ਪਿਆਰ ਹੈ, ਅਨਹਦ ਇਸ਼ਕ ਹੈ, ਇਸ਼ਕ ਅੱਲਾ ਦੀ ਜ਼ਾਤ ਹੈ।
ਜਿੰਨੀ ਇਹਦੀ ਦਵਾਈ ਲਵਾਂਗੇ ਉਨੀ ਉਨੀ ਇਸ਼ਕ ਵੱਧਦਾ ਜਾਊ। ਜੀ। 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 ਜੀ।
ਤੇ ਮੈਂ ਇਸ ਕਰਕੇ ਤੁਹਾਨੂੰ ਕਿਹਾ ਕਿ ਬਈ ਜਿਹੜੀ ਬਿਮਾਰੀ ਮੈਨੂੰ ਲੱਗੀ ਹੈ ਉਹ ਹੈ ਅੱਲਾ ਦਾ ਇਸ਼ਕ।
ਹੂੰ ਜੀ ਬਾਬਾ ਜੀ, ਜਿਸ ਤਰ੍ਹਾਂ ਕਿ ਜਿਹੜੇ ਲੋਕਾਂ ਨੂੰ ਅੱਲਾ ਦਾ ਇਸ਼ਕ ਨਹੀਂ ਲੱਗਦਾ, ਉਹਨਾਂ ਦੇ ਸਰੀਰ ਦੇ ਵਿੱਚ ਐਸੀ ਕਿਹੜੀ ਜਿਹੜੀਆਂ ਨਾੜੀਆਂ ਨੇ ਆਪਣੀਆਂ, ਉਹਨਾਂ ਦੇ ਵਿੱਚ ਕਿਹੜਾ ਐਸਾ ਦੈਂਤ ਘੁੰਮ ਰਿਹਾ ਹੁੰਦਾ ਹੈ ਕਿ ਕੀ ਕੁਛ ਆਪਣੇ ਸਰੀਰ ਦੇ ਵਿੱਚ ਨਾਲ ਰੂਹ ਨਾਲ ਜੁੜਨ ਲਈ ਕੀ ਚਾਹੀਦਾ ਹੈ, ਉਹ ਕਿਵੇਂ ਪੈਟਰਨ ਦੇ ਵਿੱਚ ਆਵੇ, ਕਿਵੇਂ ਅਲਾਈਨਮੈਂਟ ਹੋਵੇ ਉਹਦੀ, ਜਿਵੇਂ ਆਪਾਂ ਗੱਡੀ ਦੀ ਅਲਾਈਨਮੈਂਟ ਕਹਿੰਦੇ ਆ।
ਅਸਲ 'ਚ ਇਨਸਾਨੀ ਸਰੀਰ ਜਿਹੜਾ ਹੈਗਾ, ਇਹਦੇ ਅੰਦਰ ਚਾਰ ਚੀਜ਼ਾਂ ਵਗਦੀਆਂ ਨੇ,
ਜੀ, ਘੁੰਮਦੀਆਂ ਨੇ ਅੰਦਰ ਨਾੜਾਂ 'ਚ।
ਹਾਂ, ਪਹਿਲਾ ਲਹੂ, ਦੂਜਾ ਆਪਣੇ ਦੂਜਾ ਇਹਦੇ ਅੰਦਰ ਹਵਾ, ਤੀਜਾ ਪਾਣੀ ਔਰ ਚੌਥਾ ਸ਼ੈਤਾਨ।
ਜੀ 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 ਜੀ
ਤੇ ਇਸ ਇਹਨਾਂ ਸਾਰਿਆਂ ਦਾ ਕਨੈਕਸ਼ਨ ਦਿਲ ਅੰਦਰ ਹੈ ਤੇ ਇਹ ਅੰਦਰ ਜਾ ਕੇ ਇਨਸਾਨ ਦੇ ਵਿੱਚ ਗਲਤ ਫੁਰਨੇ ਪੈਦਾ ਕਰਦਾ ਹੈ
ਹਾਂਜੀ ਹਾਂਜੀ
ਔਰ ਉਹ ਫੁਰਨੇ ਕਦੇ ਕਦੇ ਇੰਨੇ ਪ੍ਰਬਲ ਹੋ ਜਾਂਦੇ ਨੇ ਕਿ ਇਨਸਾਨ ਇਨਸਾਨ ਦੀ ਜਾਨ ਲੈਣ ਦਾ ਕੰਮ ਕਰ ਜਾਂਦਾ ਹੈ।
ਜੀ ਜੀ
ਤੇ ਇਹ ਜਿਹੜੇ ਸ਼ੈਤਾਨੀ ਫੁਰਨੇ ਆ, ਅੱਛਾ ਇਹ ਗੱਲ ਮੈਂ ਤੁਹਾਨੂੰ ਦੱਸਾਂ ਕਿ ਹਜ਼ਰਤ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਉਹਨਾਂ ਨੇ ਵੀ ਇਹ ਹਦੀਸ ਦੇ ਤੌਰ ਤੇ ਦੱਸਿਆ ਹੈ ਕਿ ਇਹ ਜਿਹੜੇ ਫੁਰਨੇ ਆ, ਇਹ ਫੁਰਨੇ ਹੀ ਤੇ ਇਨਸਾਨ ਨੂੰ ਤਬਾਹ ਕਰ ਦਿੰਦੇ ਨੇ।
ਹੂੰ ਹੂੰ ਜੀ ਜੀ
ਬਸ ਇਹ ਫੁਰਨੇ ਤੇ ਸ਼ੈਤਾਨ ਹੈ। ਤੇ ਜਿਹੜੀ ਇਬਾਦਤ ਹੈ, ਇਬਾਦਤ ਦਾ ਮਤਲਬ ਹੈ ਕਿ ਤੁਸੀਂ ਆਪਦੇ ਆਪ ਨੂੰ ਉਹਨਾਂ ਫੁਰਨਿਆਂ ਨੂੰ ਕਾਬੂ ਕਰੋ।
ਜੀ
ਹੁਣ ਕਾਬੂ ਕਿੱਦਾਂ ਕਰਨਾ ਹੈ ਉਹ ਮੈਂ ਤੁਹਾਨੂੰ ਨਹੀਂ ਦੋ ਮਿੰਟ 'ਚ ਦੱਸ ਸਕਦਾ, ਨਾ ਵੀਹ ਮਿੰਟ 'ਚ ਦੱਸ ਸਕਦਾ।
ਜੀ ਨਾ ਸਾਰੀ ਉਮਰ
ਇਹ ਪ੍ਰੈਕਟੀਕਲੀ ਚੀਜ਼ ਹੈ ਤੇ ਇਸ ਨੂੰ ਕਿਉਂਕਿ ਇੱਕ ਸਫ਼ਰ ਇੱਦਾਂ ਦਾ ਸਫ਼ਰ ਹੈ ਜਿਸ ਸਫ਼ਰ ਨੂੰ ਤੁਸੀਂ ਨਾਲ ਲੈ ਕੇ ਉਂਗਲ ਫੜ ਕੇ ਲੈ ਕੇ ਚਲੋਗੇ ਤਾਂ ਬੰਦਾ ਉਸ ਮੰਜ਼ਿਲ ਨੂੰ ਹਾਸਲ ਕਰ ਸਕਦਾ, ਨਹੀਂ ਤਾਂ ਨਹੀਂ।
ਜੀ। ਹੂੰ ਜੀ। ਤੇ ਬਾਬਾ ਜੀ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਵੀ ਜੇ ਇੱਕ ਗੱਲ ਦੇ ਵਿੱਚ ਤੁਸੀਂ ਕਿਹਾ, ਮੈਨੂੰ ਬੜੀ ਸੋਹਣੀ ਗੱਲ ਲੱਗੀ ਕਿ ਇੱਕ ਬੰਦੇ ਦੀ ਜੇ ਮੇਰੀ ਜਾਨ ਚਲੀ ਜਾਵੇ, ਮੇਰੀ ਤਾਂ ਜਾਨ ਹੀ ਲੈ ਜਾਏਗਾ ਉਹ ਖੁਦਾ, ਲੇਕਿਨ ਇਨਸਾਨ ਦੂਜੇ ਇਨਸਾਨ ਨਾਲ ਕੀ ਕਰ ਰਿਹਾ ਅੱਜ ਦੇ ਟਾਈਮ 'ਚ?
ਹੂੰ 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 ਉਹ ਅਸਲ 'ਚ ਗੱਲ ਕੀ ਸੀ, ਪੰਜ ਚਾਰ ਦਿਨ ਪਹਿਲੇ ਇੱਕ ਸੱਪ ਆ ਗਿਆ ਇੱਥੇ।
ਜੀ, ਤੁਹਾਡੇ ਦਰਸ਼ਨ ਕਰਨ ਆਇਆ ਸੀ ਉਹਦਾ ਫਕੀਰਾਂ ਦੇ।
ਉਹ ਤਾਂ ਰੱਬ ਜਾਣਦਾ ਹੈ ਉਹ ਕਿਉਂ ਆਇਆ, ਪਰ ਆ ਗਿਆ।
ਜੀ।
ਤੇ ਉਹ ਮਤਲਬ ਹੈ ਕਿ ਮਾਰਨ ਲੱਗੇ, ਮੈਂ ਕਿਹਾ ਬਈ ਇਹਨੂੰ ਮਾਰਨਾ ਕਿਉਂ ਹੈ?
ਹੂੰ ਹੂੰ
ਜੀਣ ਦੋ।
ਜੀ।
ਜੇ ਅਗਰ ਸੱਪ ਕਿਸੇ ਨੂੰ ਡੰਗਦਾ ਹੈ
ਜੀ,
ਤੇ ਬੰਦਾ ਇਲਾਜ ਨਹੀਂ ਕਰਾਉਂਦਾ, ਜਾਨ ਹੀ ਜਾ ਸਕਦੀ ਹੈ, ਹੈਨਾ?
ਇਸ ਤੋਂ ਵੱਧ ਦਾ ਕੁਝ ਨਹੀਂ ਹੁੰਦਾ। ਹਾਂਜੀ।
ਲੇਕਿਨ ਜੇ ਅਗਰ ਕੋਈ ਬੰਦਾ ਬੰਦੇ ਨੂੰ ਡੰਗ ਲੈ ਤੇ ਨਾ ਉਹਦੀ ਜਾਨ ਬਚ ਸਕਦੀ ਹੈ, ਨਾ ਉਹਦੀ ਇੱਜ਼ਤ ਬਚ ਸਕਦੀ ਹੈ, ਨਾ ਉਹਦਾ ਧਨ ਬਚ ਸਕਦਾ ਹੈ। ਤੇ ਇਹਨੂੰ ਕਹਿੰਦੇ ਆ ਕਿ ਸ਼ੈਤਾਨੀ ਇਨਸਾਨ। ਤੇ ਗੱਲ ਇਹ ਹੈ ਬਸ।
ਮਤਲਬ ਇਹ ਹੈ ਕਿ ਇਨਸਾਨ ਇਹਨਾਂ ਸੱਪਾਂ ਤੋਂ ਤਾਂ ਖਤਰਨਾਕ ਹੀ ਹੈ ਜ਼ਿਆਦਾ।
ਹਾਂਜੀ, ਬਿਲਕੁਲ।
ਹਾਂ, ਕਲਯੁਗ ਦੇ ਵਿੱਚ ਤਾਂ ਆਪਾਂ ਦੇਖ ਹੀ ਰਹੇ ਹਾਂ ਰੋਜ਼ ਬਾਬਾ ਜੀ।
ਹੁਣ ਮੈਂ ਦੌਰੇ ਹਾਜ਼ਰਾ ਦੀ ਤੁਹਾਨੂੰ ਗੱਲ ਦੱਸਾਂ,
ਹੂੰ
ਜਿਨ੍ਹਾਂ ਚੀਜ਼ਾਂ ਨੂੰ ਗੁਰਮਤ ਨੇ ਸਖਤੀ ਨਾਲ ਨਾ ਕੀਤਾ ਹੈ, ਜਿਨ੍ਹਾਂ ਚੀਜ਼ਾਂ ਨੂੰ ਸੂਫੀਆਂ ਨੇ, ਫਕੀਰਾਂ ਨੇ ਸਖਤੀ ਨਾਲ ਨਾ ਕੀਤਾ ਹੈ, ਉਹਨਾਂ ਚੀਜ਼ਾਂ ਨੂੰ ਬੁੜਕ ਬੁੜਕ ਕੇ ਲੋਕ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਆ।
ਜੀ, ਜੀ ਜੀ, ਜੀ।
ਜ਼ਾਤ ਪਾਤ, ਅਮੀਰੀ ਗਰੀਬੀ,
ਜੀ,
ਇਹ ਇਨਸਾਨੀਅਤ ਦੀ ਪਹਿਚਾਨ ਨਹੀਂ ਹੈ,
ਹਾਂ,
ਕਿਉਂਕਿ ਬਾਣੀ ਦੇ ਵਿੱਚ ਆਇਆ ਹੈ ਨਾ, ਹੋਏ ਪਏ ਫਕੀਰ ਮੁਸਾਫਿਰ ਦਰ ਦਰਵੇਸ਼ ਕਬੂਲ ਦਰਾ।
ਜੀ ਜੀ।
ਜਿਹੜੇ ਬਿਲਕੁਲ ਮਿੱਟੀ 'ਚ ਮਿੱਟੀ ਮਿਲ ਗਏ, ਬਣ ਗਏ ਤੇ ਚਰਨਾਂ ਦੀ ਧੂੜ ਬਣ ਗਏ, ਉਹ ਫਕੀਰ। ਹੁਣ ਅੱਜ ਕੱਲ ਹਰ ਇਨਸਾਨ ਇਸੀ ਚੀਜ਼ ਦਾ ਦਾਅਵਾ ਕਰਨ ਲੱਗਿਆ, ਮੈਂ ਇਹ ਤੇ ਮੈਂ ਉਹ ਤੇ ਮੈਂ ਉਹ, ਤੇ ਤੇਰੀਆਂ ਮੇਰੀਆਂ ਅਕਲਾਂ ਕਿਸ ਕਾਰੇ, ਨਾ ਤੂੰ ਰਹਿਣਾ ਨਾ ਮੈਂ ਰਹਿਣਾ।
ਬਾਬਾ ਜੀ, ਇੱਕ ਫਕੀਰ ਕੱਲ ਮੈਂ ਚੰਡੀਗੜ੍ਹ ਜਾਂਦਾ ਦੇਖਿਆ, ਉਹਦੇ ਨਾਲ ਗੱਡੀਆਂ ਦਾ ਕਾਫਲਾ ਸੀ।
ਜੀ, ਹੂੰ
ਉਹ ਇਹੋ ਜਿਹੇ ਫਕੀਰ ਵੀ ਹੈਗੇ, ਸਿਕਿਉਰਿਟੀ ਜਾ ਰਹੀ ਸੀ ਨਾਲ।
ਦਰਅਸਲ
ਇਹ ਵੀ ਫਕੀਰੀ ਹੈ ਜੀ?
ਮੇਰੀ ਫਕੀਰੀ ਉਹ ਨਹੀਂ ਹੈ।
ਨਹੀਂ, ਇਹਨਾਂ ਦੀ ਫਕੀਰੀ ਹੈ ਜਿਹੜੀ ਇਹ ਗੱਡੀਆਂ ਦੇ ਕਾਫਲੇ ਲੈ ਕੇ ਚੱਲਦੇ ਨੇ, ਸਿਕਿਉਰਿਟੀ ਲੈ ਕੇ ਚੱਲਦੇ ਨੇ।
ਉਹ ਬੇਟਾ, ਮੈਂ ਉਹਦੇ ਤੇ ਕਿੰਤੂ ਨਹੀਂ ਕਰਾਂਗਾ। ਮੇਰੀ ਆਹੋ, ਅਸਲ 'ਚ ਮੈਂ ਤੁਹਾਨੂੰ ਗੱਲ ਦੱਸਾਂ, ਕੁਝ ਟਾਈਮ ਪਹਿਲੇ ਮੇਰਾ ਇੱਕ interview ਲੈਣ ਆ ਗਏ ਸੀਗੇ ਗੁਰਚਰਨ ਸਿੰਘ ਭੁੱਲਰ ਸਾਹਿਬ।
ਮੈਂ ਨਾਮ ਨਹੀਂ ਲਿਆ ਬਾਬਾ ਜੀ ਕਿਸ ਦਾ। ਹਾਂਜੀ। ਜੀ।
ਉਹਨਾਂ ਦਾ ਪਿੰਡ ਹੈ ਸਦਰਦੀਨ ਵਾਲਾ।
ਅੱਛਾ ਜੀ।
ਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ, ਤੁਸੀਂ ਸਾਡੇ ਪਿੰਡ ਗਏ ਤੇ ਤੁਹਾਡੀ ਕਥਾ ਸੁਣ ਕੇ ਬੱਤੀ ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ, ਤੁਸੀਂ ਸੂਫੀ ਵੀ, ਸੰਤ ਵੀ, ਤੇ ਤੁਹਾਡੇ ਕੋਲ ਗੱਡੀ ਵੀ ਉਹੀ ਪੁਰਾਣੀ ਹੈ।
ਜੀ, ਹੂੰ
ਤੇ ਉਹ ਉਹਨਾਂ ਦਾ ਫਲਸਫਾ ਹੈ ਨਾ।
ਜੀ।
ਸਾਡਾ ਫਲਸਫਾ ਇਹ ਹੈ ਕਿ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉਹ ਕਹਿੰਦੇ ਖੁਆਇਸ਼ ਹਰਾਮ।
ਵਾਹ।
ਤੁਹਾਡੇ ਅੰਦਰ ਕੋਈ ਵੀ ਦੁਨੀਆਵੀ ਪਦਾਰਥਾਂ ਦੀ ਖੁਆਇਸ਼ ਹੈ, ਉਹਨੂੰ ਆਪ ਦੇ ਲਈ ਹਰਾਮ ਜਾਣ ਲਓ।
ਵਾਹ।
ਠੀਕ ਹੈ ਨਾ? ਤੇ ਮੈਂ ਕਿਹਾ ਯਾਰ, ਮੇਰੇ ਕੋਲ ਇੱਕ ਗੱਡੀ ਹੈਗੀ ਹੈ, ਉਹਨੂੰ ਮੈਂ ਰਿਪੇਅਰ ਕਰਾ ਲੈਣਾ ਤੇ ਜਿੱਥੇ ਜਾਣਾ ਜਾ ਕੇ ਆ ਜਾਣਾ।
ਜਿੰਨਾ ਲੋਗੇ ਓਨਾ ਹਿਸਾਬ ਦੇਣਾ ਪੈਣਾ ਹੈ।
ਜੀ। ਬਾਬਾ ਜੀ, ਇੱਕ ਗੱਲ ਮਨ ਚ ਆਉਂਦੀ ਹੈ, ਜਦੋਂ ਤੁਹਾਡੇ ਨਾਲ ਕਈ ਵਾਰ ਗੱਲਬਾਤ ਹੋਈ, ਆਪਾਂ ਆਫ the camera ਤਾਂ ਗੱਲਾਂ ਬਾਤਾਂ ਕਰਦੇ ਹੀ ਰਹਿੰਦੇ ਹਾਂ, ਫੋਨ ਤੇ ਵੀ ਕਰਦੇ ਰਹਿੰਦੇ ਹਾਂ, ਪਰ ਤੁਹਾਡੀ ਰੋਜ਼ਮਰਰਾ ਜ਼ਿੰਦਗੀ ਕੀ ਹੈ? ਜਿਵੇਂ ਕਿੰਨੇ ਵਜੇ ਤੁਸੀਂ ਉੱਠ ਕੇ, ਕੀ ਇੱਕ ਫਕੀਰ ਦੀ ਰੋਜ਼ਮਰਰਾ ਜ਼ਿੰਦਗੀ ਬਾਰੇ ਸਭ ਜਾਣਨਾ ਚਾਹੁੰਦੇ ਹੁੰਦੇ ਨੇ ਨਾ, ਕਿਸ ਤਰ੍ਹਾਂ ਦੀ ਜ਼ਿੰਦਗੀ ਜੀਂਦਾ ਫਕੀਰ ਇੱਕ?
ਦਰਅਸਲ ਮੈਂ ਤਾਂ ਆਪਣੀ ਜ਼ਿੰਦਗੀ ਦੱਸ ਸਕਦਾ।
ਹਾਂ, ਤੁਹਾਡੀ ਹੈ ਜੀ। ਹਾਂ
ਉਹ ਕਹਿੰਦੇ ਕਿ ਲੱਗੀ ਵਾਲੇ ਕਦੇ ਨਾ ਅੱਖ ਲਾਉਂਦੇ, ਨੀ ਤੇਰੀ ਕਿਵੇਂ ਅੱਖ ਲੱਗ ਗਈ।
ਜੀ। ਵਾਹ।
ਮੈਂ ਜਦ ਪੂਰੇ ਤੌਰ ਤੇ ਮੈਨੂੰ ਨੀਂਦ ਆਉਂਦੀ ਹੈ, ਇਹ ਕਈ ਸਾਲਾਂ ਦਾ ਮਾਮੂਲ ਬਣ ਗਿਆ ਹੈ,
ਜੀ ਜੀ।
ਤੇ ਕਰੀਬ ਇੱਕ ਵਜੇ ਉੱਠ ਜਾਣਾ।
ਅੱਛਾ, ਰਾਤ ਦੇ ਜੀ।
ਹਾਂ
ਜੇ ਜੇ ਬਾਰਾਂ ਵਜੇ ਨੀਂਦ ਆ ਗਈ ਤਾਂ ਇੱਕ ਵਜੇ ਵੀ ਉੱਠ ਕੇ ਉੱਠ।
ਹਾਂ, ਮੈਂ ਉੱਠ ਗਿਆ ਤੇ ਉਸ ਤੋਂ ਬਾਅਦ ਇੱਥੇ ਹੀ ਮੈਂ ਇਸ ਸਿਰਹਾਣੇ ਨੂੰ ਢੂਹ ਲਗਾ ਕੇ ਬਹਿ ਜਾਣਾ, ਤੇ ਫਿਰ ਜੋ ਕੋਈ ਵੀ ਜਿਹਨੂੰ ਆਪਾਂ ਮਾਮੂਲ ਜਾਂ ਵਿਰਦ ਕਹਿੰਦੇ ਆ, ਉਹ ਜਿਹਦੇ ਨਾਲ ਮੈਨੂੰ ਸਕੂਨ ਮਿਲਦਾ ਹੈ।
ਜੀ
ਕੁਰਾਨ ਦੀ ਇੱਕ ਆਇਤ ਹੈ, ਅਲਾ ਬਿਜ਼ਿਕਰਿল্ਲਾਹਿ ਤਤਮਇੰਨੁਲ ਕੁਲੂਬ।
ਜੀ।
ਇਹਦਾ ਅਰਥ ਬਣਦਾ ਹੈ ਜੇ ਅਗਰ ਤੁਸੀਂ ਦਿਲ ਦਾ ਸਕੂਨ ਹਾਸਲ ਕਰਨਾ ਚਾਹੁੰਦੇ ਹੋ ਤੇ ਅੱਲਾ ਦੀ ਯਾਦ ਕਰੋ।
ਹੂੰ।
ਤੇ ਫਿਰ ਮੈਂ ਉਹਦੇ ਨਾਲ ਗੱਲਾਂ ਕਰ, ਕਿਉਂਕਿ ਭਾਵ ਰੂਪੀ ਗੱਲਾਂ ਅੱਲਾ ਦੇ ਨਾਲ ਤੁਸੀਂ ਕਰ ਸਕਦੇ ਹੋ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਹੋ ਕਿ ਇੱਕ ਵਾਰ ਅੱਲਾ ਦੇ ਅਗਰ ਦਰਸ਼ਨ ਹੋ ਗਏ, ਫਿਰ ਤਾਂ ਉਹ ਹਰ ਪਲ ਹਰ ਚੀਜ਼ 'ਚੋਂ ਹੀ ਦਿਖਦਾ।
ਉਹ ਮੈਂ ਜਿਹੜੀ ਗੱਲ ਕਹੀ, ਉਹਨੂੰ ਮੈਂ ਇੱਕ ਸ਼ੇਰ ਪੜ੍ਹ ਕੇ ਤੁਹਾਨੂੰ ਸੁਣਾਇਆ ਸੀ।
ਜੀ ਜੀ
पहले तो चूमता था काबे को मैं नज़र से,
ਜੀ।
अब चूमने लगा है काबा मेरी नज़र को।
ਵਾਹ।
ਜਦ ਤੁਸੀਂ ਕਾਬੇ ਦਾ ਮਤਲਬ ਹੈ ਮੁਹਤਰਮ, ਵੱਡਾ ਬਜ਼ੁਰਗ, ਬਾਪ ਨੂੰ ਵੀ ਕਾਬਾ ਕਿਹਾ ਜਾ ਸਕਦਾ ਹੈ, ਮੁਰਸ਼ਿਦ ਨੂੰ ਕਾਬਾ ਕਿਹਾ ਜਾ ਸਕਦਾ ਹੈ। ਤੇ ਜਿਵੇਂ ਮੈਂ ਆਪਣਾ ਸਾਰਾ ਕੁਝ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੰਨਦਾ ਤੇ ਉਹਨਾਂ ਨੂੰ ਵੀ ਕਾਬਾ ਕਿਹਾ ਜਾ ਸਕਦਾ ਹੈ। ਇੱਕ ਇਹਤਰਾਮਨ ਲਫ਼ਜ਼ ਹੈ ਕਾਬਾ।
ਹੂੰ
ਜਦ ਆਪਾਂ ਇੱਕ ਵਾਰੀ ਉਹਨਾਂ ਦੇ ਕਦਮਾਂ ਦਾ ਬੋਸਾ ਲੈ ਲਈਏ, ਚੁੰਮ ਲਈਏ, ਤਾਂ ਫਿਰ ਵਾਰੀ ਵਾਰੀ ਉਹ ਮੰਜ਼ਰ ਅੰਦਰ ਹੀ ਆ ਜਾਂਦਾ ਹੈ ਆਪਣੇ।
ਜੀ ਜੀ।
ਤੇ ਆਪਾਂ ਤਾਂ ਇੱਕ ਵਾਰੀ ਦਰਸ਼ਨ ਕੀਤੇ, ਉਸ ਮੰਜ਼ਰ ਨੇ ਲੱਖ ਵਾਰੀ ਦਰਸ਼ਨ ਕੀਤੇ।
ਹਾਂ, ਅੰਦਰ ਹੀ ਵਸ ਜਾਂਦਾ।
ਹਾਂ ਜੀ।
ਵਾਹ।
ਪਰਵਰਦਿਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇ
ਬਾਬਾ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਲਾਈਫ ਦਾ ਤੁਹਾਡੇ ਤੇ ਕੀ ਅਸਰ ਹੋ ਗਿਆ, ਜਿਹੜਾ ਸਭ ਕੁਝ ਹੀ ਤੁਸੀਂ ਆਪਣਾ ਤਿਆਗ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਮਰਪਿਤ ਕਰਤਾ?
ਬਈ ਦਰਅਸਲ ਹਜ਼ਰਤ ਮੁਹੰਮਦ ਰਸੂਲੁੱਲਾਹ ਦਾ ਮੈਂ ਬਾਗੀ ਨਹੀਂ ਗਾ,
ਜੀ
ਪਰ ਉਹ ਜਿਹੜੀ ਗੱਲ ਹੈ ਉਹ ਚੌਦਾਂ ਸੌ ਸਾਲ ਪੁਰਾਣੀ ਹੋ ਗਈ।
ਜੀ, ਮੈਂ ਵੀ ਇਹੀ ਗੱਲ ਕਰਦਾ ਹੁੰਦਾ ਬਾਬਾ ਜੀ।
ਠੀਕ ਹੈ।
ਹਾਂ।
ਹੁਣ ਜੇ ਜਿਹੜਾ ਇਹ ਨਵਾਂ ਦੌਰ ਚੱਲ ਰਿਹਾ ਹੈ, ਇਸ ਦੌਰ 'ਚ ਜੇ ਅਗਰ ਤੁਸੀਂ
ਕੋਈ ਪੀਰ ਪੈਗੰਬਰ ਹੋਇਆ
ਤੇ ਗੁਰੂ ਗੋਬਿੰਦ ਸਿੰਘ ਸਾਹਿਬ, ਹੁਣ ਇੱਥੋਂ ਦੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਜੀ।
ਜਦ ਅਸੀਂ ਇੱਥੇ ਆਏ
ਹਾਂਜੀ।
ਤੇ ਮੈਂ ਇੱਕ ਪ੍ਰੋਗਰਾਮ ਬਣਾਇਆ ਹਜ਼ਰਤ ਮੁਹੰਮਦ ਸਾਹਿਬ ਦਾ ਜਨਮ ਦਿਹਾੜਾ, ਉਹ- ਉਹਨੂੰ ਕਹਿੰਦੇ ਆ ਈਦ ਮੀਲਾਦ।
ਹੂੰ। ਜੀ। ਹਾਂਜੀ। ਜੀ।
ਤੇ ਸਾਹਿਬ ਇੱਥੇ ਅਹ, ਦੋ ਤਿੰਨ ਬੰਦੇ ਜਿਹੜੇ ਆਪਦੇ ਆਪ ਨੂੰ ਮਕਾਮੀ ਕਹਿੰਦੇ ਸੀ, ਮਕਾਮੀ ਬਈ, ਤੇ ਫੜਾਂ ਮਾਰਦੇ ਸੀ ਵੱਡੀਆਂ ਵੱਡੀਆਂ, ਬਈ ਅਸੀਂ ਪ੍ਰਧਾਨ ਜੇ।
ਜੀ। ਹੂੰ।
ਤੇ ਬਈ ਪੈਸੇ ਮੇਰੇ ਹੈ ਤੇ ਲੰਗਰ ਮੈਂ ਲਵਾ ਰਿਹਾ ਤੇ ਬੱਚੇ ਮੇਰੇ ਨਾਲ ਹੈ। ਉਹ ਆਏ, ਆ ਕੇ ਉਹ ਮੰਜਾ ਘੇਰ ਕੇ ਬਹਿ ਗਏ।
ਜੀ।
ਔਰ ਕਹਿੰਦੇ, ਵੀਰੇ।
ਹੂੰ।
ਮੈਂ ਕਿਹਾ, ਹਾਂ ਜੀ ਵੀਰੇ। ਕਹਿੰਦੇ, ਇਹ ਜਿਹੜਾ ਕੁਝ ਤੂੰ ਕਰਦਾ ਹੈ, ਸਾਨੂੰ ਕਿਉਂ ਨਹੀਂ ਪੁੱਛਿਆ?
ਹਾਂਜੀ।
ਤੁਸੀਂ ਜਦ ਕੋਈ ਨੇਕ ਕੰਮ ਕਰਦੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਲੋਕ ਲੋਕ ਕਹਿੰਦੇ ਨੇਕੀ 'ਚ ਵੀ ਪੁੱਛੋ, ਬਦੀ 'ਚ ਪੁੱਛੋ ਨਾ, ਬੁਰਾਈ ਕਰੋ।
ਨੇਕੀ ਨੇ ਹਾਂ, ਉਹਨਾਂ ਨੇ ਫਿਰ ਕੁੱਤੇ ਬਿੱਲੇ ਵਾਲੀ ਜਿਹੜੀ ਗਾਲ ਹੁੰਦੀ ਹੈ ਨਾ ਕਿ ਅਸੀਂ ਫਲਾਣੇ ਦੀ ਭੈਣ ਨਹੀਂ, ਫਲਾਣੀ ਐ ਨਹੀਂ ਕਰਦੇ।
ਹੂੰ। ਹੂੰ।
ਤੇ ਮੈਂ ਕਿਹਾ, ਚਲੋ ਕੋਈ ਨਹੀਂ, ਬੋਲਣ ਦੋ। ਤਾਂ ਆਖਰ ਉਹਨਾਂ ਲੋਕਾਂ ਨੇ ਇਸ ਚੀਜ਼ ਨੂੰ ਲੈ ਕੇ
ਹੂੰ।
ਕਿ ਇਹ ਕੋਈ ਵੀ ਕੰਮ ਕਰੇ ਤਾਂ ਪਹਿਲੇ ਸਾਨੂੰ ਪੁੱਛੇ।
ਹੂੰ।
ਬਈ ਕਿਸੇ ਨੂੰ ਪੁੱਛਣ ਦੀ ਲੋੜ ਕੀ ਹੈ?
ਹੂੰ।
ਉਸ ਤੋਂ ਬਾਅਦ ਮਸੀਤਾਂ ਦੇ ਵਿੱਚ ਮੈਂ ਜਾ ਕੇ ਬਿਆਨ ਕਰਦਾ ਸੀ, ਬਿਆਨ ਕਹਿੰਦੇ ਨੇ ਕਥਾ ਨੂੰ।
ਹੂੰ।
ਤੇ ਫਿਰ ਉਹ ਗੱਲ ਉੱਥੇ ਆ ਗਈ, ਕਹਿੰਦੇ ਮਸੀਤਾਂ ਦੇ ਵਿੱਚ ਸਾਨੂੰ ਇਹਨਾਂ ਨੇ ਬਿਆਨ ਨਹੀਂ ਕਰਨ ਦਿੱਤਾ।
ਹੂੰ।
ਉਸ ਤੋਂ ਅੱਗੇ ਜਦ ਅਸੀਂ ਆਪਣੀ ਕੁੱਲੀ 'ਚ ਪਹਿਲੇ ਸਾਹਮਣੇ ਹੁੰਦੀ ਸੀ, ਉੱਥੇ ਨਮਾਜ਼ ਪੜ੍ਹਨੀਆਂ ਸ਼ੁਰੂ ਕੀਤੀਆਂ ਤੇ ਮੁਸਲਮਾਨਾਂ ਨੇ ਮੁਸਲਮਾਨਾਂ ਨੂੰ ਭੜਕਾ ਕੇ ਨਮਾਜ਼ੀਆਂ ਦੇ ਉੱਤੇ ਵੱਟੇ ਵਰਸਾਏ।
ਤੁਹਾਡੇ ਤੇ ਵੀ ਮਤਲਬ?
ਹਾਂਜੀ।
ਹੂੰ।
ਤੇ ਮੈਨੂੰ ਲੱਗਿਆ ਕਿ ਬਈ ਇਹ ਕਿਹੋ ਜਿਹੇ ਮੁਸਲਮਾਨ ਨੇ, ਇਸ ਤਰ੍ਹਾਂ ਦੀਆਂ ਬਹੁਤ ਵਧੀਕੀਆਂ ਕੀਤੀਆਂ।
ਹੂੰ।
ਫਿਰ ਜਦ ਅਸੀਂ ਸਾਨੂੰ ਆਪ ਕਹਿਣਾ, ਬਾਣੀ ਕਹਿੰਦੀ ਹੈ, ਆਪ ਲਈ ਲੜ ਲਾਏ ਦਰ ਦੁਰਵੇਸ਼ ਤੇ, ਤੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ।
ਹੂੰ। ਹੂੰ।
ਅਸੀਂ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲੜ ਲਾ ਲਿਆ ਤੇ ਅਸੀਂ ਚਲੇ ਗਏ ਤੇ ਸਾਨੂੰ ਸਕੂਨ ਮਿਲਣਾ ਸ਼ੁਰੂ ਹੋਇਆ।
ਹੂੰ।
ਕਿਉਂਕਿ ਦੂਈ ਜਦ ਤੱਕ ਨਹੀਂ ਮੁਕਾਉਂਦਾ, ਉਦੋਂ ਤੱਕ ਦਰਵੇਸ਼ ਨਹੀਂ ਬਣਦਾ।
ਇੱਕ ਹੋਣਾ ਪੈਂਦਾ।
ਹਾਂ, ਤੇ ਹੁਣ ਜਿਹੜਾ ਦੌਰੇ ਹਾਜ਼ਰਾ ਦਾ ਫਲਸਫਾ ਹੈ, ਉਹ ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਣਾ।
ਹੂੰ।
ਬੜੇ ਹੰਕਾਰੇ ਹੋਏ ਹੈ, ਇਸ ਬਰਨਾਲੇ ਦੇ ਵੀ ਹੰਕਾਰੇ ਹੋਏ ਤੇ ਪਿਛਲਿਆਂ ਦੀ ਮੈਂ ਤੁਹਾਨੂੰ ਗੱਲ ਦੱਸਾਂਗਾ, ਉਹ ਵੀ ਹੰਕਾਰੇ ਹੋਏ।
ਮਲੇਰਕੋਟਲਾ।
ਹਾਂ, ਤੇ ਹੁਣ ਮੈਂ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ, ਇਹਨਾਂ ਨੇ ਤਿੰਨ ਚੀਜ਼ਾਂ ਉਡਾਈਆਂ।
ਹਾਂਜੀ। ਜੀ।
ਬਾਬਾ ਕਲਕੱਤੇ ਤੋਂ ਹੈ।
ਹੂੰ।
ਅੱਛਾ, ਨੰਬਰ ਦੋ, ਬਾਬਾ ਖੱਤੇ 'ਚ ਜ਼ੀਰੀ ਲਾਉਣ ਵਾਸਤੇ ਆਇਆ ਸੀ ਤੇ ਉੱਥੇ ਕੁਝ ਮੁਸਲਮਾਨ ਗਏ ਤੇ ਬਾਬੇ ਨੂੰ ਲੈ ਆਏ ਆਪਣੇ ਘਰੇ, ਤੇ ਬਾਬਾ ਜਿਹੜਾ ਹੈਗਾ ਉਹ ਜਨਾਨੀ ਨਾਲ ਫੜਿਆ ਗਿਆ ਤੇ ਉਹਨੂੰ ਫਿਰ ਮਾਰਿਆ ਤੋੜਿਆ,
ਹੂੰ। ਹੂੰ। ਭੇਜਤਾ ਇੱਥੇ, ਭਜਾਤਾ।
ਹਾਂ, ਉਹ ਗੱਲ ਯਾਰ ਮੇਰੇ ਸਮਝ ਹੀ ਨਹੀਂ ਆਈ ਕਿ ਬਈ ਇਹ ਲੋਕ ਐਵੇਂ ਖਾਮਖਾਂ ਸਾਡੇ ਜਿਹੜੇ ਗਵਾਂਢੀ।
ਐ ਤਾਂ ਨਹੀਂ ਕਿ ਬਾਬਾ ਗੁਲਾਮ ਹੈਦਰ ਸ਼ਰਮਾ?
ਨਹੀਂ ਨਹੀਂ, ਹਜੇ ਇਹ ਇਸ ਹੱਦ ਨੂੰ ਨਹੀਂ ਇਹ ਪਹੁੰਚਿਆ।
ਇਹ ਸ਼ਰ- ਸ਼ਰਮਾ ਜੀ ਨਹੀਂ ਕਿਹਾ ਤੁਹਾਨੂੰ?
ਹਾਂ ਹਾਂ, ਹੁਣ ਮੈਂ ਕਿਹਾ ਕਿ ਬਈ ਮੈਂ ਹੁਣ ਕੇਸ ਕਰਾਂਗਾ, ਬਈ ਦੱਸੋ ਕਲਕੱਤੇ ਦੇ ਵਿੱਚ ਮੇਰੀ ਮਾਂ ਕਿੱਥੋਂ ਦੀ ਹੈ, ਕਦ ਮੇਰਾ ਜਨਮ ਹੋਇਆ, ਤੇ ਉਹ ਖੱਤਾ ਵੀ ਦੱਸੋ ਜਿ- ਜਿਹੜਾ ਮੈਂ ਜੀਰੀ ਲਾਉਣ ਵਾਸਤੇ ਆਇਆ ਸੀ, ਤੇ ਉਹ ਜਨਾਨੀ ਵੀ ਦੱਸੋ।
ਹਾਂ। ਹੂੰ। ਜੀਰੀ ਲਾਈ ਸੀ। ਠੀਕ ਹੈ। ਉਹ ਜਨਾਨੀ।
ਅੱਛਾ, ਜਦ ਇੱਥੇ ਜਦ ਅਸੀਂ ਬੈਠੇ, ਨਾਲੇ ਇਹਨਾਂ ਤੋਂ ਲੈਣਾ ਨਹੀਂ ਦੇਣਾ ਨਹੀਂ, ਨਲਾਇਕ ਕੌਮ ਹੈ ਜੀ ਸਿਰੇ ਦੀ, ਮੈਂ ਹੋਰਾਂ ਨੂੰ ਨਹੀਂ ਕਹਿ ਰਿਹਾ।
ਹਾਂ।
ਯਾਨੀ ਪਿਛਲਾ ਜਿਹੜਾ ਪਿੰਡ ਹੈ, ਉਸ ਪਿੰਡ ਦਾ ਨਾਂ ਹੈ ਦਲੀਜ਼।
ਹਾਂ।
ਤੇ ਹੁਣ ਇੱਥੇ ਆਏ, ਇੱਥੇ ਅਸੀਂ ਉਹਨਾਂ ਨੂੰ ਬਹੁਤ ਵਧੀਆ ਵੀ ਚਲੋ ਆਏ ਆ, ਤੇ ਉਹਨਾਂ ਦਾ ਜਿਵੇਂ ਮੇਰਾ ਸੁਭਾਅ ਬਣਿਆ ਹੋਇਆ ਹਰ, ਹਰ ਬੰਦੇ ਨਾਲ ਪਿਆਰ ਕਰਨਾ, ਉਹਨਾਂ ਨੇ ਫਿਰ ਇਹ ਗੱਲ ਗਾਹਾਂ ਲੋਕਾਂ ਨੂੰ ਦੱਸਣੀ ਸ਼ੁਰੂ ਕੀਤੀ। ਮੇਰਾ ਹਾਂ ਮੇਰਾ ਨੁਕਸਾਨ ਹੋ ਗਿਆ ਬਹੁਤ ਵੱਡਾ।
ਬਰਨਾਲੇ ਵਿੱਚ।
ਮੇਰਾ ਇੱਕ ਬਹੁਤ ਪਿਆਰਾ ਸ਼ਾਗਿਰਦ ਸੀ, ਗੁਰਦੁਆਰੇ ਜਾ ਕੇ ਕਥਾ ਕਰਦਾ, ਇੱਥੇ ਆ ਜਾਂਦਾ, ਇੱਥੇ ਫਾਰਸੀ ਪੜ੍ਹਦਾ, ਅਰਬੀ ਪੜ੍ਹਦਾ, ਉਰਦੂ ਪੜ੍ਹਦਾ, ਤੇ ਉਹ ਗੁਰਮੁਖੀ ਪੰਜਾਬੀ ਤਾਂ ਉਹਨੂੰ ਪਹਿਲੇ ਹੀ ਆਉਂਦੀ ਸੀ।
ਹਾਂਜੀ।
ਉਹ ਸੀ ਬੱਚਾ, ਕੰਨਾਂ ਦਾ ਕੱਚਾ,
ਛੋਟਾ ਬੱਚਾ ਸੀ।
ਹਾਂ ਛੋਟਾ ਵੀ ਨਹੀਂ, ਸਤਾਰਾਂ ਅਠਾਰਾਂ ਸਾਲ ਜਾਂ ਬਾਈ ਤੇਈ ਸਾਲਾਂ ਦਾ।
ਠੀਕ ਹੈ। ਹਾਂ।
ਉਹਨੇ ਜਦ ਇਹ ਗੱਲ ਮੈਨੂੰ ਕਹੀ
ਹੂੰ।
ਤੇ ਮੈਂ ਉਹਨੂੰ ਕਿਹਾ ਕਿ ਬਈ ਆਪਾਂ ਚਲੋ ਹੁਣ ਇਹਨਾਂ ਤੇ ਕੇਸ ਕਰਕੇ ਪੁੱਛ ਲੈਂਦੇ ਆ।
ਹੂੰ। ਹੂੰ, ਕੋਰਟ 'ਚ ਦੱਸਣਗੇ।
ਹਾਂ, ਤੇ ਇਹ ਜਿਹੜੀ ਗੱਲ ਹੈ, ਇਸ ਗੱਲ ਦਾ ਨੁਕਸਾਨ ਪਤਾ ਕੀ ਹੋਇਆ ਹੈ ਕਿ ਬਹੁਤ ਸਾਰੇ ਲੋਕ ਇਹ ਸਮਝ ਬੈਠੇ ਆ ਕਿ ਬਈ ਉਹਨਾਂ ਲੋਕਾਂ ਨੇ ਜਿਹੜੀ ਇਹ ਗੱਲ ਕਹੀ ਹੈ ਇਹ ਠੀਕ ਹੈ।
ਹਾਂਜੀ।
ਇੱਥੇ ਤੱਕ ਕਿ ਮੇਰੀ ਆਪਣਾ ਜਿਹੜਾ ਇੱਕ ਗੱਲ ਮੈਂ ਕਹੀ, ਕੋਈ ਤੇਰੇ ਵਰਗਾ ਆਇਆ ਬਾਈ, ਉਹ ਕਹਿੰਦਾ ਜੀ ਬਾਬਾ ਜੀ ਤੁਹਾਡੇ ਬੱਚੇ ਕਿੰਨੇ ਆ? ਮੈਂ ਕਿਹਾ ਜੀ ਚਾਰ।
ਹੂੰ।
ਤੇ ਵਿਆਹ ਤੇ? ਮੈਂ ਕਿਹਾ ਹਾਂ ਜੀ। ਉਹ ਕਹਿੰਦੇ ਫਿਰ ਜ਼ਨਾਨੀ?
ਹੂੰ।
ਮੈਂ ਕਿਹਾ ਜ਼ਨਾਨੀ ਇੱਕ ਨਹੀਂ ਹੈ। ਫਿਰ ਉਹ ਬੰਦੇ ਪੁੱਛਦੇ ਹੀ ਵੀ ਜ਼ਨਾਨੀ ਨਹੀਂ ਹੈ ਤੇ ਬੱਚੇ? ਮੈਂ ਕਿਹਾ ਭਾਈ ਮੇਰੀ ਗੱਲ ਸੁਣ, ਇਹ ਤਾਂ ਜ਼ਨਾਨੀ ਨੂੰ ਹੀ ਪਤਾ ਹੁੰਦੀ ਹੈ ਨਾ ਕੌਣ ਕਿਹਦਾ, ਹਾਂ।
ਹਾਂ, ਬੱਚਾ ਕਿਹਦਾ। ਹਾਂ।
ਤੇ ਫਿਰ ਜਦ ਪਤਾ ਲੱਗਿਆ ਤਾਂ ਇੱਥੇ ਹੀ ਸੀ ਇੱਕ ਬੰਦਾ ਜਿਹੜਾ ਇੱਥੇ ਆ ਕੇ ਬਹੁਤ ਮਤਲਬ ਹੈ ਕਿ ਬਦਮਾਸ਼ੀਆਂ ਕਰਦਾ।
ਹੂੰ।
ਮੈਂ ਕਿਹਾ ਭਾਈ ਮੇਰੀ ਗੱਲ ਸੁਣ, ਕਿੰਨੇ ਸਾਲ ਹੋ ਗਏ? ਕਹਿੰਦੇ ਜੀ ਹੋ ਗਏ ਇਕੱਤੀ ਬੱਤੀ ਸਾਲ। ਮੈਂ ਕਿਹਾ ਫਿਰ ਮੇਰੀ ਜਿਹੜੀ ਘਰਵਾਲੀ ਹੈ ਉਹ ਲਿਆ ਕੇ ਦਿਖਾਓ ਕਿੱਥੇ ਹੈ। ਮੈਂ ਹਾਂ, ਮਤਲਬ ਇਹ ਹੈ, ਇਹ ਇਹ ਜਿਹੜੀ ਕੌਮ ਇੱਥੋਂ ਦੀ ਹੈ ਨਾ, ਮੈਂ ਸਾਰੇ ਸਾਰਿਆਂ ਨੂੰ ਨਹੀਂ ਕਹਿੰਦਾ, ਮਲੇਰਕੋਟਲੇ ਦੇ ਬਹੁਤ ਪੜ੍ਹੇ ਲਿਖੇ ਆ।
ਫਕੀਰਾਂ ਨੂੰ ਵੀ ਨਹੀਂ ਜਿਉਣ ਦਿੰਦੇ।
ਉਹ ਜਿਹੜਾ ਉਹ ਪਿੰਡ ਹੈ ਉਹਦਾ ਨਾਂ ਹੈ ਦਲੀਜ਼,
ਤੁਹਾਡੇ ਪਿੰਡ ਦਾ ਨਾਂ?
ਹਾਂ, ਤੇ ਜਿਹੜੇ ਯਾਨੀ ਉੱਥੋਂ ਸ਼ੁਰੂ ਹੁੰਦੀ ਹੈ ਰਿਆਸਤ, ਮੈਂ ਉੱਥੇ ਰਹਿੰਦਾ ਸੀ ਆਹੋ।
ਹਾਂ, ਮਲੇਰਕੋਟਲੇ।
ਤੇ ਇਹ ਮਤਲਬ ਹੈ ਕਿ ਇਤਿਹਾਸ ਮਿਟਾਉਣ ਤੇ ਤੁਲੇ ਹੋਏ ਆ ਬਈ। ਜਿਹੜਾ ਇਤਿਹਾਸ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੰਨਾ ਖਿਲਾਰ ਦਿੱਤਾ ਹੈ,
ਹੂੰ, ਉਹ ਕਿਵੇਂ ਮਿਟ ਜਾਏਗਾ?
ਹੁਣ ਤੁਸੀਂ ਦੋਨੋਂ, ਤੁਸੀਂ ਤੇ ਆਪਣੇ ਸਰਦਾਰ ਸਾਹਿਬ ਕੈਮਰਾਮੈਨ, ਇਹ ਦੱਸੋ, ਚਲੋ ਮੈਂ ਤਾਂ ਤੁਹਾਨੂੰ ਆਪਣਾ ਬੱਚਾ ਹੀ ਮੰਨਦਾ, ਜਿਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਥਾਪੜਾ ਦੇਣ, ਇਹਨਾਂ ਦੀ ਕੀ ਔਕਾਤ ਹੈ?
ਉਹਨੂੰ ਕੌਣ ਕੁਛ ਕਰ ਲੈ।
ਹੈਂ?
ਹਾਂ,
ਤਾਂ ਕਰਕੇ ਇਹਨਾਂ ਨੂੰ ਬੜੇ ਚੁਨਮੁਨੇ ਜਿਹੇ ਲੜੇ। ਜਦ ਮੈਂ ਸ਼੍ਰੀ ਜ਼ਫਰਨਾਮਾ ਸਾਹਿਬ ਸੁਣਾਇਆ, ਉਹ ਭਾਈ ਤੁਸੀਂ ਕੁਝ ਵੀ ਨਹੀਂ ਹੋ, ਤੇ ਜਿਹੜਾ ਔਰ ਹਾਂ, ਤੇ ਇਹ ਫਿਰ ਹੁਣ ਇਸ ਵਾਰੀ ਜਿਹੜਾ ਸਾਡਾ ਸਮਾਗਮ ਹੋਇਆ ਤੁਸੀਂ ਦੇਖਿਆ ਹੈ, ਤੇ ਅਸੀਂ ਬਹੁਤ ਢੰਗ ਤਰੀਕੇ ਨਾਲ ਕਰਦੇ ਹਾਂ ਕਿ ਪਹਿਲੇ ਇੱਥੇ ਮਤਲਬ ਹੈ ਕਿ ਪਾਠ ਹੁੰਦਾ ਹੈ, ਫਿਰ ਅਸੀਂ ਮਤਲਬ ਗੁਰੂ ਸਾਹਿਬ ਨੂੰ ਜਦ ਲੈ ਕੇ ਆਉਣੇ ਆ, ਜਿਵੇਂ ਫੌਜੀ ਬੈਂਡ ਹੋ ਗਿਆ, ਬੱਸ ਸਜਾਉਣੀ ਹੈ, ਜਿਹੜੀ ਪਾਲਕੀ ਸਾਹਿਬ ਹੈ, ਫੁੱਲਾਂ ਦੀ ਵਰਖਾ ਕਰਨੀ ਹੈ, ਵਾਹਿਗੁਰੂ ਸਤਨਾਮ, ਇੱਥੇ ਬੜੇ ਸਤਿਕਾਰ ਨਾਲ ਲੈ ਕੇ ਆਉਣੇ ਆ।
ਤੁਸੀਂ ਤਾਂ ਕੋਈ ਸੁਣਾਓ। ਹਾਂ ਹਾਂ, ਹੂੰ, ਹੂੰ
ਤੇ ਇਸ ਵਾਰੀ ਅਸੀਂ ਮਤਲਬ ਹੈ ਕਿ ਨਗਾਰਾ ਵੀ ਲੈ ਕੇ ਗਏ।
ਹੂੰ
ਤੇ ਇਸ ਵਾਰੀ ਇੱਕ ਬੰਦੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਸਾਨੂੰ ਦੋ ਮਿੰਟ ਦੇ ਦਿਓ। ਮੈਂ ਕਿਹਾ ਦੇਖਾਂਗੇ।
ਹੂੰ।
ਤੇ ਇਹ ਜਿਹੜੇ ਲੋਕ ਹੈ ਇਹ ਦੋਗਲੇ ਬੰਦੇ ਹੈ, ਦੋਗਲੇ।
ਸਾਰੀ ਦੁਨੀਆ ਹੀ ਦੋਗਲੀ ਹੋ ਗਈ ਬਾਬਾ ਜੀ, ਕੀ ਕਹਿੰਦੇ ਹੋ?
ਨਹੀਂ, ਸਿੱਖਾਂ ਦੇ ਵਿੱਚ ਸੱਚਾਈ ਹੈਗੀ, ਸਿੱਖ ਤੋਂ ਬਿਨਾਂ ਲੰਗਰ ਕੋਈ ਨਹੀਂ ਲਾਉਂਦਾ।
ਹੂੰ
ਮੈਨੂੰ ਇੱਕ ਗੱਲ ਦੱਸ, ਇਹ ਗੱਲ ਦਲੀਲ ਦੇ ਤੌਰ ਤੇ ਕਹਿਣਾ, ਸਿੱਖ ਨੇ ਪੈਸੇ ਦਿੱਤੇ ਮਸੀਤ ਵਾਸਤੇ, ਲਓ ਜੀ ਬਿਸਮਿੱਲਾ ਸਰਦਾਰ ਜੀ, ਉਹ ਕਦੇ ਤੂੰ ਵੀ ਤਾਂ ਦੇ ਦੇ ਨਲਾਇਕ, ਤੂੰ ਵੀ ਤਾਂ ਦੇ ਦੇ।
ਹੂੰ ਹਾਂ।
ਮੰਦਰ ਵਾਲੇ ਨੇ ਕਿਸੇ ਨੇ ਪੈਸੇ ਦਿੱਤੇ, ਲਓ ਬਈ ਦਰਗਾਹ ਤੇ ਲਾ ਲਓ, ਲਓ ਜੀ ਬਿਸਮਿੱਲਾ, ਉਹ ਕਭੀ ਤੂੰ ਵੀ ਦੇ ਦੇ, ਤੇਰੇ ਤੇ ਦਾਨ ਫਰਜ਼ ਨਹੀਂ ਹੈ। ਤੋ ਮੇਰਾ ਹੁਣ ਇਹਨਾਂ ਨਾਲ ਮੇਚਾ ਜਮਾ ਹੀ ਨਹੀਂ ਖਾਂਦਾ। ਤੇ ਮੈਂ ਇਹਨਾਂ ਨੂੰ ਕਿਹਾ, ਭਾਈਆ ਦੇਖੋ, ਪਹਿਲੇ ਤੁਸੀਂ ਮੇਰੇ ਨਾਲ ਨਹੀਂ ਰਲਦੇ ਸੀ, ਹੁਣ ਮੈਂ ਤੁਹਾਡੇ ਨਾਲ ਨਹੀਂ ਰਲਦਾ। ਤਾਂ ਮੈਂ ਆਪਣਾ ਦਾਲਾ ਪ੍ਰਕਾਸ਼ ਕੀਤਾ,
ਹੂੰ
ਕਿਉਂਕਿ ਜਦ ਵੱਖਰੇ ਹੋ ਗਏ ਤਾਂ ਵੱਖਰਾ ਵੀ ਦਿਖਾਓ ਨਾ ਕਿ ਅਸੀਂ ਵੱਖਰੇ ਹਾਂ, ਆਹ ਦੇਖੋ। ਤੇ ਮੈਨੂੰ ਤਾਂ ਕਿਸੇ ਸਿੱਖ ਨੇ ਨਹੀਂ ਕਿਹਾ। ਉਹ ਤਾਂ ਕਹਿੰਦੇ ਕਿ ਵੀ ਜੇ ਸਾਡੇ 'ਚ ਸੈਯਦ ਬਦਰੁੱਦੀਨ ਹੈ, ਜੇ ਸਾਡੇ 'ਚ ਪੀਰ ਭੀਕਨ ਸ਼ਾਹ ਹੈ, ਜੇ ਸਾਡੇ 'ਚ ਗਨੀ ਖਾਂ ਹੈ, ਨਬੀ ਖਾਂ ਹੈ, ਸਾਡੇ 'ਚ ਬਹੁਤ ਸਾਰੇ ਇਸ ਤਰ੍ਹਾਂ ਦੇ ਸੂਫੀ ਸੰਤ ਨੇ, ਤੇ ਸਾਨੂੰ ਤਾਂ ਚੰਗਾ ਹੈ ਕਿ ਇੱਕ ਇਸ ਤਰ੍ਹਾਂ ਦਾ ਆਇਆ ਹੈ ਕਿ ਹਾਂ ਬਈ ਹੁਣ ਮੁਕੰਮਲ ਸਟੋਰੀ ਬਣ ਗਈ ਹੈ।
ਕਲਯੁਗ 'ਚ ਵੀ ਆ ਗਿਆ ਤੁਹਾਡੇ ਨਾਲ ਜੀ।
ਤੇ ਫਿਰ ਆਪਾਂ ਵੀ ਚਾਰ ਗੱਲਾਂ ਕਹਿ ਦਿੱਤੀਆਂ ਕਿ ਬਈ ਖਾਲਸੇ ਦਾ ਰਾਜ ਹੋਣਾ ਸਾਰੇ ਵਰਲਡ 'ਚ ਹੋਣਾ।
ਜੀ ਬਾਬਾ ਜੀ, ਇਹ ਸਟੋਰੀ ਨੂੰ ਆਪਾਂ ਫੇਰ ਅੱਗੇ ਕਦੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਆਹੋ, ਠੀਕ ਹੈ,
ਬਹੁਤ ਥੋ- ਤੁਹਾਡੀਆਂ ਗੱਲਾਂ ਸੀਗੀਆਂ ਜਿਹੜੀਆਂ ਕਿਉਂਕਿ ਰੂਹ ਨੂੰ ਲੱਗਦੀਆਂ ਨੇ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਰਹਿੰਦਾ ਤੇ ਹੋਰ ਵੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਫੇਰ ਆਪਾਂ ਤੁਹਾਨੂੰ ਮਿਲਾਂਗੇ।
ਹਾਂ ਚਲੋ, ਹਾਂ ਹਾਂ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।